ਦੇ ਜਿੱਦ ਤਬਾ ਹੋ ਗਈ ਸੜ ਤੇ ਰੋਟੀ ਖੋ ਗਈ ਦੀ ਸੜ ਤੇ ਰੋਟੀ ਖੋਲੀ ਰੰਬ ਨੇ ਐਤੋ ਇਹ ਜਿੱਦ ਕੰਨ ਨਹੀਂ ਜੀ ਜਤ ਨੂੰ 3 ਵਜੇ ਮੈਨੂੰ ਫੋਨ ਗਿਆ ਵੀ ਦੁਕਾਨ ਤੇ ਅੱਗ ਲੱਗੀ ਪਈ ਐ ਆ ਕੇ ਅਸੀਂ ਸ਼ਟਰ ਇੱਕ ਖੋਲਿਆ ਦੂਜਾ ਖੁੱਲਿਆ ਨਹੀਂ ਲਾਲ ਹੋਇਆ ਪਿਆ ਸੀ ਅੱਧੇ ਘੰਟੇ ਬਾਅਦ ਅੱਗ ਬੁਝਾਈ ਸਾਰਾ ਕੁਝ ਸੜ ਕੇ ਸੁਆਹ ਹੋ ਗਿਆ ਵੀ ਦਾ 9-10 ਲੱਖ ਦੇ ਵਿੱਚ ਨੁਕਸਾਨ ਹੋਇਆ। ਕੋਈ 3-4 ਦੋ ਫਰਿੱਜਾਂ ਸੀਗੀਆਂ, ਫਰਨੀਚਰ ਤੇ 2-3 ਲੱਖ ਰੁਪਏ ਲੱਗਿਆ ਸੀਗਾ। ਬਿਲਕੁਲ ਕੁਝ ਹੀ ਨਹੀਂ ਬਚਿਆ, ਸਾਰਾ ਕੁਝ ਵਾਹੀ ਹੋ ਗਿਆ। ਸਾਡੀ ਸਰਕਾਰ ਅਗੇ ਬੇਨਤੀ ਹੈ ਕਿ ਸਾਡੀ ਪੂਰੀ ਮਦਦ ਕੀਤੀ ਜਾਵੇ। ਉਹਦੋਂ ਨੂੰ ਸਮਾਂ ਕੋਈ ਜ਼ਿਆਦਾ ਹੀ ਹੋ ਚੁੱਕਿਆ ਹੈ। ਅੱਗ ਲਗੀ ਤਾਂ ਆ ਕੇ ਕੰਟਰੋਲ ਕਰ ਲਿਆ ਪਰ ਉਹਦੋਂ ਨੂੰ ਸਾਰਾ ਕੁਝ ਸੜ ਕੇ ਸੁਆਹ ਹੋ ਗਿਆ। ਜਿਸ ਦੇ ਸਵਾਹ ਹੋ ਗਿਆ, ਜਿਸ ਸੜ ਰੋਟੀ ਖੋ ਗਈ ਦੀ। ਜਿਸ ਸੜ ਰੋਟੀ ਖੋਲੀ ਰਾਮ ਬਣੇ। ਅੱਤ ਯੇ ਸਿਕਨ ਨਾ ਜੀ ਮੇਰਾ ਨਾਮ ਪਵਨ ਕੁਮਾਰ ਹੈ ਜੀ ਮੈਂ ਕਰਿਆਨੇ ਦੀ ਦੁਕਾਨ ਕਰਦਾ ਜੀ ਰਾਤ ਨੂੰ 3 ਵਜੇ ਮੈਨੂੰ ਫੋਨ ਗਿਆ ਵੀ ਦੁਕਾਨ ਤੇ ਅੱਗ ਲੱਗੀ ਪਈ ਹੈ ਆ ਕੇ ਅਸੀਂ ਸ਼ਟਰ ਇੱਕ ਖੋਲਿਆ ਦੂਜਾ ਖੋਲਿਆ ਨਹੀਂ ਲਾਲ ਹੋਇਆ ਪਿਆ ਸੀਗਾ ਫਿਰ ਫਾਇਰ ਬ੍ਰੇਟ ਵਾਲੇ ਆਏ ਉਹਨਾਂ ਨੇ ਪਾਟਿਆ ਸ਼ਟਰ ਪਟਕੇ ਖੋਲਿਆ ਪੱਤੀਆਂ ਕੱਢੀਆਂ ਫਿਰ ਜਾ ਕੇ ਕਿਤੇ ਅੱਧੇ ਘੰਟੇ ਬਾਅਦ ਆ ਕੇ ਭਜਾਈ ਸਾਰਾ ਕੁਝ ਸੜ ਕੇ ਸੁਆਹ ਹੋ ਗਿਆ ਜੀ ਮੈਂ ਸਰਕਾਰ ਤੋਂ ਮੰਗ ਕਰਦਾ ਹਾਂ ਕਿ ਮੇਰੀ ਕੋਈ ਮਾਲੀ ਮਦਦ ਕੀਤੀ ਜਾਵੇ ਸਮਾਨ ਕਿੰਨਾ ਸੀ ਤੇ ਨੁਕਸਾਨ ਕਿੰਨਾ ਦਾ ਸਮਾਨ ਇਹ 9 ਤੋਂ 10 ਲੱਖ ਰੁਪਏ ਦਾ ਨੁਕਸਾਨ ਮੰਨ ਕੇ ਚੱਲਦੇ ਹਾਂ ਜੀ ਕਰਿਆਨੇ ਦਾ ਸੀ ਜੀ ਕਰਿਆਨਾ ਮਨਿਆਰੀ ਖਾਣ ਪੀਣ ਦਾ ਸਟੇਸ਼ਨਰੀ ਕਨਫੈਕਟਰੀ ਬੈਕਰੀ ਕੋਲ ਡਰਿੰਕ ਦੋ ਫ੍ਰਿਜਾਂ ਸੀ ਜੀਆਂ ਵੱਡੀਆਂ ਕੁਝ ਨਹੀਂ ਬਚਿਆ ਜੀ ਮੈਂ ਬੀਜੇਪੀ ਰਾਜੀ ਪਵਨ ਜਿਹੜਾ ਵਰੀ ਮਾਛੀ ਦਾ ਬੇਟਾ ਹੈ ਸਾਨੂੰ ਸਵੇਰ ਫੋਨ ਗਿਆ ਵੀ ਆਕਰ ਕੇ ਦੁਕਾਨ ਨੂੰ ਨੁਕਸਾਨ ਹੋ ਗਿਆ ਅਸੀਂ ਆਏ ਦੇਖਿਆ ਬਹੁਤ ਬੁਰਾ ਹਾਲ ਸੀ ਜਦੋਂ ਅੱਗ ਲੱਗੀ ਬੜੇ ਪੁੱਛੀ ਪਹਾਮੜ ਮੱਛੀ ਆਂਦੇ ਸੀਗੇ ਤੇ ਫਾਇਰ ਗੜ ਨੂੰ ਬੁਲਾਇਆ ਗਿਆ ਉਹਨੇ ਆ ਕੇ ਮਤਲਬ ਚਰਨ ਕੀਤਾ ਜਨਾਬ ਹੋ ਸਕਿਆ ਪਰ ਉਹ ਜਦੋਂ ਤੱਕ ਫਾਇਰ ਗੜੇ ਪਹੁੰਚੀ ਹੋ ਤੱਕ ਕੁਝ ਨਹੀਂ ਬਚਿਆ ਸਾਰਾ ਕੁਝ ਸੁਆਹ ਚੁੱਕਿਆ ਸੀਗਾ ਕਿ ਇਸ ਤਰ੍ਹਾਂ ਲਗੀ ਤੇ ਕਿੰਨੇ ਵਜੇ ਤੱਕ ਲਗੀ ਹੋਈ ਹੈ ਤੇ ਅੰਦਾਜ਼ਾ ਹੈ ਵੀ ਡੇਢ ਤੇ 2 ਦੇ ਵਿਚੇ ਲੱਗੀ ਲੱਗਦੀ ਕਿਉਂਕਿ 12:30 ਵਜੇ ਤੋਂ ਪੀਸਾਰੇ ਲੰਘਿਆ ਉਹ ਕਹਿੰਦੇ ਉਸ ਤੋਂ ਤਾਂ ਕੁਝ ਨਹੀਂ ਸੀਗਾ ਤੇ ਉਸ ਤੋਂ ਬਾਅਦ 3 ਵਜੇ ਪਾਉਣ ਨੂੰ ਫੋਨ ਗਿਆ ਵੀ ਐਂ ਕਰਕੇ 3:20 3:20 ਤੇ ਫੋਨ ਗਿਆ ਵੀ ਐਂ ਕਰਕੇ ਦੁਕਾਨ ਨੂੰ ਅੱਗ ਲਗੀ ਪਈ ਐ ਜਦੋਂ ਆਇਆ ਉਹ ਤਾਂ ਸਾਰਾ ਛੁੱਟੀ ਹੋ ਚੁੱਕਿਆ ਸੀਗਾ ਸ਼ਟਰ ਨਹੀਂ ਖੁੱਲਿਆਗਾ ਕਿਉਂਕਿ ਸਟਰ ਪਰ ਕੋ ਲਾਲ ਹੋਏ ਪੈਸੀ ਕੇ ਸਾਰੇ ਬਗੜਾ ਨੇ ਸ਼ਟਰ ਭੰਨੇ ਆ ਕੇ ਇਹਨਾਂ ਨੇ ਤੇ ਬਹੁਤ ਜਾਣਸਾਨ ਹੋਇਆ ਸਾਡੀ ਸਰਕਾਰ ਅੱਗੇ ਮੰਗੇ ਵਾਲੀ ਇਹ ਜਦ ਜਰੀ ਪੂਰੀ ਮਦਦ ਕੀਤੀ ਜਾਵੇ ਕਿਉਂਕਿ ਪਹਿਲਾਂ ਵੀ ਵਿਚਾਰਾ ਮਸਾ ਸਟੈਂਡ ਹੋਇਆ ਸੀਗਾ ਕਿਸਲਾ ਬਾਅਦ ਜਾ ਕੇ ਤੇ ਫਿਰ ਬਹੁਤ ੜਾ ਝਟਕਾ ਲੱਗ ਗਿਆ ਸਾਡੀ ਬੇਨਤੀ ਹੈ ਸਰਕਾਰ ਅੱਗੇ ਵੀ ਸਾਡੂ ਵੀ ਪੂਰੀ ਮਦਦ ਕੀਤੀ ਜਾਵੇ ਅੰਦਾਜ਼ਾ ਹੈਗਾ ਵੀ 9-10 ਲੱਖ ਦੇ ਵਿੱਚ ਨੁਕਸਾਨ ਹੋਇਆ ਕਿਉਂਕਿ ਤਿੰਨ ਚਾਰ ਦੋ ਫ੍ਰੀਜਾਂ ਸੀਗੀਆਂ ਫਰਨੀਚਰ ਤੇ ਦੋ ਢਾਈ ਲੱਖ ਦਾ ਲੱਗਿਆ ਸੀਗਾ ਬਿਲਕੁਲ ਕੁਝ ਹੀ ਨਹੀਂ ਬਚਿਆ ਸਾਰਾ ਕੁਝ ਵਾਹੀ ਹੋ ਗਿਆ ਸਾਡੀ ਸਰਕਾਰ ਅੱਗੇ ਬੇਨਤੀ ਹੈ ਕਿ ਸਾਡੀ ਪੂਰੀ ਮਦਦ ਕੀਤੀ ਜਾਵੇ ਹਰਜੀਤ ਸਿੰਘ ਵੀਰੇ ਮੇਰੇ ਪਾਪਾ ਜੀ ਉੱਠੇ ਹੀ ਰਾਤ ਨੂੰ ਢੇੜਾ ਕੱਢਣ ਕੁਦਰਤੀ ਉਜਾਗਦੇ ਰਹਿੰਦੇ ਥੋੜਾ ਬੁਮਾਰਾ ਰਹਿਣ ਕਰਕੇ ਉਹਨਾਂ ਨੇ ਦੇਖਿਆ ਧੂਆ ਨਿਕਲੀ ਜਾਂਦਾ ਇੱਥੋਂ ਮੈਂ ਜੋਬ ਵੀ ਕਰਦਾ ਫੈਬਰਿਕਟ ਚ ਉਹ ਚੱਕਰ ਅਸੀਂ ਫਿਰ ਕਾਲ ਕੀਤੀ ਉਹਦੋਂ ਨੂੰ ਕਾਲ ਪਹਿਲਾਂ ਵੀ ਜਾ ਚੁੱਕੀ ਸੀ ਉਹਨਾਂ ਨੂੰ ਉਹਦੋਂ ਨੂੰ ਸਮਾਂ ਕੋਈ ਜ਼ਿਆਦਾ ਹੀ ਹੋ ਚੁੱਕਿਆ ਸੀ ਅੱਗ ਲੱਗੀ ਆ ਕੇ ਕੰਟਰੋਲ ਕਰ ਲਿਆ ਪਰ ਉਹਦੋਂ ਨੂੰ ਸਾਰਾ ਕੁਝ ਸੜ ਕੇ ਸੁਆਹ ਹੋ ਚੁੱਕਿਆ ਸੀ ਇੱਕ ਲੱਗੀ ਆ ਹਾਂ ਕੰਟਰੋਲ ਕਰ ਲਿਆ ਪਰ ਉਹਦੋਂ ਨੂੰ ਪਹਿਲਾਂ ਹੀ ਨੁਕਸਾਨ ਜ਼ਿਆਦਾ ਹੋ ਚੁੱਕਿਆ ਸੀ ਕਿ ਟਾਈਮ ਤੇ ਪਲੇਟ ਪਤਾ ਲੱਗਾ ਅੱਗ ਦਾ ਜਿਵੇਂ ਰੋਲਾ ਪਿਆ ਹੌਲੀ ਹੌਲੀ ਜਿਵੇਂ ਆਈ ਗਏ ਉਹ ਪੈਟਰੋਲ ਦਾ ਕੀਤਾ ਪਰ ਉਹਦੋਂ ਨੂੰ ਸੜ ਕੇ ਸੁਆਹ ਹੋ ਗਿਆ ਸਾਰਾ ਕੁਝ ਜਿੱਦ ਤੱਕ ਸੁਆਹ ਹੋ ਗਿਆ ਜਿੱਦ ਤੱਕ ਰੋਟੀ ਖੋ ਗਈ ਸੀ ਜਿੱਦ ਤੱਕ ਰੋਟੀ ਖੋ ਲਈ ਰਾਂ ਬਨੇ ਐਤੋਂ ਇਹ ਸਿਕਨ ਨਹੀਂ ਉਸ ਰਾਤ ਨੂੰ 3 ਵਜੇ ਮੈਨੂੰ ਫੋਨ ਗਿਆ ਵੀ ਦੁਕਾਨ ਤੇ ਅੱਗ ਲੱਗੀ ਪਈ ਹੈ ਸਾਕੇ ਅਸੀਂ ਸ਼ਟਰ ਇੱਕ ਖੋਲਿਆ ਦੂਜਾ ਖੁੱਲਿਆ ਨਹੀਂ ਲਾਲ ਹੋਇਆ ਪਿਆ ਸੀ ਗੱਲ ਤੇ ਅੱਧੇ ਘੰਟੇ ਬਾਅਦ ਅੱਗ ਭਜਾਈ ਸਾਰਾ ਕੁਝ ਸੜ ਕੇ ਸੁਆਹ ਹੋ ਗਿਆ ਦਾ 9-10 ਲੱਖ ਦੇ ਵਿੱਚ ਨੁਕਸਾਨ ਹੋਇਆ। ਕੋਈ 3-4 ਦੋ ਫ੍ਰੀਜਾਂ ਸੀਗੀਆਂ, ਫਰਨੀਚਰ ਤੇ 2-2 ਲੱਖ ਦਾ ਲੱਗਿਆ ਸੀਗਾ। ਬਿਲਕੁਲ ਕੁਝ ਹੀ ਨਹੀਂ ਬਚਿਆ, ਸਾਰਾ ਕੁਝ ਸਵਾਹ ਹੋ ਗਿਆ। ਸਾਡੀ ਸਰਕਾਰ ਅਗੇ ਬੇਨਤੀ ਹੈ ਕਿ ਸਾਡੀ ਪੂਰੀ ਮਦਦ ਕੀਤੀ ਜਾਵੇ। ਉਹਦੋਂ ਸਮਾਂ ਕੋਈ ਜ਼ਿਆਦਾ ਹੀ ਹੋ ਚੁੱਕਾ ਹੈ। ਅੱਗ ਲਗੀਨ ਤਾਂ ਆ ਕੇ ਕੰਟਰੋਲ ਕਰ ਲਿਆ ਪਰ ਉਹਦੋਂ ਸਾਰਾ ਕੁਝ ਸੜ ਕੇ ਸਵਾਹ ਹੋ ਜੁਦਾ। ਜਿਸ ਤੇ ਸਵਾਹ ਹੋ ਗਿਆ, ਜਿਸ ਤੇ ਰੋਟੀ ਖੋ ਗਈ ਦੀ। ਜਿਸ ਤੇ ਰੋਟੀ ਖੋਲੀ ਰੰਬਲੇ। ਅੱਧਾ ਹੀ ਸਿਕਨ ਨਾ ਸੀ ਮੇਰਾ ਨਾਮ ਪਵਨ ਕੁਮਾਰ ਹੈ ਜੀ ਮੈਂ ਕਰਿਆਨੇ ਦੀ ਦੁਕਾਨ ਕਰਦਾ ਜੀ ਰਾਤ ਨੂੰ 3 ਵਜੇ ਮੈਨੂੰ ਫੋਨ ਗਿਆ ਵੀ ਦੁਕਾਨ ਤੇ ਅੱਗ ਲੱਗੀ ਪਈ ਹੈ ਆ ਕੇ ਅਸੀਂ ਸ਼ਟਰ ਇੱਕ ਖੋਲਿਆ ਦੂਜਾ ਖੋਲਿਆ ਨਹੀਂ ਲਾਲ ਹੋਇਆ ਪਿਆ ਸੀਗਾ ਫਿਰ ਫਾਇਰ ਬ੍ਰੇਟ ਵਾਲੇ ਆਏ ਉਹਨਾਂ ਨੇ ਪਾਟਿਆ ਸ਼ਟਰ ਪਟਕੇ ਖੋਲਿਆ ਪੱਤੀਆਂ ਕੱਢੀਆਂ ਫਿਰ ਜਾ ਕੇ ਕਿਤੇ ਅੱਧੇ ਘੰਟੇ ਬਾਅਦ ਅੱਗ ਬੁਝਾਈ ਸਾਰਾ ਕੁਝ ਸੜ ਕੇ ਸੁਆਹ ਹੋ ਗਿਆ ਜੀ ਮੈਂ ਸਰਕਾਰ ਤੋਂ ਮੰਗ ਕਰਦਾ ਹਾਂ ਕਿ ਮੇਰੀ ਕੋਈ ਮਾਲੀ ਮਦਦ ਕੀਤੀ ਜਾਵੇ ਸਮਾਨ ਕਿੰਨਾ ਸੀ ਤੇ ਨੁਕਸਾਨ ਕਿੰਨਾ ਦਾ ਸਮਾਨ ਇਹ 90 ਤੋਂ 10 ਲੱਖ ਰੁਪਏ ਦਾ ਨੁਕਸਾਨ ਮੰਨ ਕੇ ਚੱਲਦੇ ਹਾਂ ਜੀ ਕਰਿਆਨੇ ਦਾ ਸੀ ਜੀ ਕਰਿਆਨਾ ਮਨਿਆਰੀ ਖਾਣ ਪੀਣ ਦਾ ਸਟੇਸ਼ਨਰੀ ਕਨਫੈਕਟਰੀ ਬੈਕਰੀ ਕੋਲ ਡਰਿੰਕ ਦੋ ਫ੍ਰਿਜਾਂ ਸੀ ਜੀਆਂ ਵੱਡੀਆਂ ਕੁਝ ਨਹੀਂ ਬਚਿਆ ਜੀ ਮੈਂ ਵੀ ਜੇ ਵੀ ਰਾਜੀ ਇਹ ਪਵਨ ਜਿਹੜਾ ਵਰੀ ਮਾਛੀ ਦਾ ਬੇਟਾ ਹੈ ਸਾਨੂੰ ਸਵੇਰ ਫੋਨ ਗਿਆ ਵੀ ਆਕਰ ਕੇ ਦੁਕਾਨ ਨੂੰ ਨੁਕਸਾਨ ਹੋ ਗਿਆ ਅਸੀਂ ਆਏ ਦੇਖਿਆ ਬਹੁਤ ਬੁਰਾ ਹਾਲ ਸੀ ਜਦੋਂ ਅੱਗ ਲੱਗੀ ਬੜੇ ਪੁੱਛੀ ਪਹਾਮੜ ਮੱਛੀ ਆਂਦੇ ਸੀਗੇ ਤੇ ਫਾਇਰ ਗੜ ਨੂੰ ਬੁਲਾਇਆ ਗਿਆ ਉਹਨੇ ਆ ਕੇ ਮਤਲਬ ਚਰਨ ਕੀਤਾ ਜਨਾਬ ਹੋ ਸਕਿਆ ਪਰ ਉਹ ਜਦੋਂ ਤੱਕ ਫਾਇਰ ਗੜੇ ਪਹੁੰਚੀ ਹੋ ਤੱਕ ਕੁਝ ਨਹੀਂ ਬਚਿਆ ਸਾਰਾ ਕੁਝ ਸੁਆਹ ਚੁੱਕਿਆ ਸੀਗਾ ਕਾਲਾ ਕਿਸ ਤਰ੍ਹਾਂ ਲੱਗੀ ਤੇ ਕਿੰਨੇ ਵਜੇ ਤੱਕ ਲੱਗੀ ਹੋਏ ਤੇ ਅੰਦਾਜ਼ਾ ਹੈ ਵੀ ਡੇਢ ਤੇ 2 ਦੇ ਵਿਚੇ ਲੱਗੀ ਲੱਗਦੀ ਕਿਉਂਕਿ 12:30 ਵਜੇ ਤੋਂ ਪੀਸਾਰੇ ਲੰਘਿਆ ਉਹ ਕਹਿੰਦੇ ਉਸ ਦਾ ਤਾਂ ਕੁਝ ਨਹੀਂ ਸੀਗਾ ਤੇ ਉਸ ਤੋਂ ਬਾਅਦ 3 ਵਜੇ ਪਾਉਣ ਨੂੰ ਫੋਨ ਗਿਆ ਵੀ ਐਂ ਕਰਕੇ 3 ਵੀ 3 ਵੀ ਤੇ ਫੋਨ ਗਿਆ ਵੀ ਐਂ ਕਰਕੇ ਦੁਕਾਨ ਨੂੰ ਅਗ ਲੱਗੀ ਪੀਚਰ ਆਇਆ ਉਹ ਤਾਂ ਸਾਰਾ ਛੁੱਟੀ ਹੋ ਚੁੱਕਾ ਸੀਗਾ ਸ਼ਟਰ ਨਹੀਂ ਖੁੱਲਿਆਗਾ ਕੋਈ ਆ ਸ਼ਟਰ ਪਰ ਕੋ ਲਾ ਲੋ ਐ ਪੇਸੀ ਕੇ ਫਿਰ ਗੜਾ ਨੇ ਸ਼ਟਰ ਭੰਨੇ ਆ ਕੇ ਇਹਨਾਂ ਨੇ ਤੇ ਬਹੁਤ ਜਾਣ ਅਸਾਨ ਹੋਇਆ ਸਾਡੀ ਸਰਕਾਰ ਅੱਗੇ ਮੰਗੇ ਵਾਲੀ ਦੀ ਜਰੀ ਪੂਰੀ ਮਦਦ ਕੀਤੀ ਜਾਵੇ ਕਿਉਂਕਿ ਪਹਿਲਾਂ ਵੀ ਵਿਚਾਰਾ ਮਸਾ ਸਟੈਂਡ ਹੋਇਆ ਸੀਗਾ ਕਿਸਲਾ ਬਾਅਦ ਜਾ ਕੇ ਤੇ ਫਿਰ ਬਹੁਤ ੜਾ ਝਟਕਾ ਲੱਗ ਗਿਆ ਸਾਡੀ ਬੇਨਤੀ ਹੈ ਸਰਕਾਰ ਅੱਗੇ ਵੀ ਸਾਡੂ ਵੀ ਪੂਰੀ ਮਦਦ ਕੀਤੀ ਜਾਵੇ ਅੰਦਾਜ਼ਾ ਹੈਗਾ ਵੀ 9-10 ਲੱਖ ਦੇ ਵਿੱਚ ਨੁਕਸਾਨ ਹੋਇਆ ਕਿਉਂਕਿ ਤਿੰਨ ਚਾਰ ਦੋ ਫ੍ਰੀਜਾਂ ਸੀਗੀਆਂ ਫਰਨੀਚਰ ਤੇ ਦੋ ਢਾਈ ਲੱਖ ਦਾ ਲੱਗਿਆ ਸੀਗਾ ਬਿਲਕੁਲ ਕੁਝ ਹੀ ਨਹੀਂ ਬਚਿਆ ਸਾਰਾ ਕੁਝ ਵਾਹੀ ਹੋ ਗਿਆ ਸਾਡੀ ਸਰਕਾਰ ਅੱਗੇ ਬੇਨਤੀ ਹੈ ਕਿ ਸਾਡੀ ਪੂਰੀ ਮਦਦ ਕੀਤੀ ਜਾਵੇ ਹਰਜੀਤ ਸਿੰਘ ਵੀਰੇ ਮੇਰੇ ਪਾਪਾ ਜੀ ਉੱਠੇ ਹੀ ਰਾਤ ਨੂੰ ਢੇੜਾ ਕੱਢਣ ਕੁਦਰਤੀ ਉਜਾਗਦੇ ਰਹਿੰਦੇ ਥੋੜਾ ਬੁਮਾਰਾ ਰਹਿਣ ਕਰਕੇ ਉਹਨਾਂ ਨੇ ਦੇਖਿਆ ਧੂਆ ਨਿਕਲੀ ਜਾਂਦਾ ਇੱਥੋਂ ਮੈਂ ਜੋਬ ਵੀ ਕਰਦਾ ਫੈਬਰਿਕਟ ਚ ਉਹ ਚੱਕਰ ਅਸੀਂ ਫਿਰ ਕਾਲ ਕੀਤੀ ਉਹਦੋਂ ਨੂੰ ਕਾਲ ਪਹਿਲਾਂ ਵੀ ਜਾ ਚੁੱਕੀ ਸੀ ਉਹਨਾਂ ਨੂੰ ਉਹਦੋਂ ਨੂੰ ਸਮਾਂ ਕੋਈ ਜ਼ਿਆਦਾ ਹੀ ਹੋ ਚੁੱਕਿਆ ਸੀ ਅੱਗ ਲੱਗੀ ਆ ਕੇ ਕੰਟਰੋਲ ਕਰ ਲਿਆ ਪਰ ਉਹਦੋਂ ਨੂੰ ਸਾਰਾ ਕੁਝ ਸੜ ਕੇ ਸੁਆਹ ਹੋ ਚੁੱਕਿਆ ਸੀ ਇੱਕ ਲੱਗੀ ਆ ਹਾਂ ਕੰਟਰੋਲ ਕਰ ਲਿਆ ਪਰ ਉਹਦੋਂ ਨੂੰ ਪਹਿਲਾਂ ਹੀ ਨੁਕਸਾਨ ਜ਼ਿਆਦਾ ਹੋ ਚੁੱਕਿਆ ਸੀ ਕਿ ਟਾਈਮ ਤੇ ਪਲੇਟ ਪਤਾ ਲੱਗਾ ਅੱਗ ਦਾ ਜਿਵੇਂ ਰੋਲਾ ਪਿਆ ਹੌਲੇ ਹੌਲੇ ਜਿਵੇਂ ਆਈ ਕਿ ਉਹਵੇਂ ਕੰਟਰੋਲ ਤਾਂ ਕੀਤਾ ਪਰ ਉਹਦੋਂ ਸੜ ਕੇ ਸੁਆਹ ਹੋ ਗਿਆ ਸਾਰਾ